ਮੁਸ਼ਕਲਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਹੁਣ ਵਿਜੀਲੈਂਸ ਦੇ ਵੱਲੋਂ ਸ਼ਿਕੰਜਾ ਕੱਸਦਿਆਂ ਅਮਨਦੀਪ ਕੌਰ ਨੂੰ ਗ੍ਰਿਫਤਾਰ ਕੀਤਾ। ਆਖਿਰਕਾਰ ਕਰੋੜਾਂ ਰੁਪਏ ਖਰਚਦੀ ਸੀ, ਇੰਨਾ ਪੈਸਾ ਕਿੱਥੋਂ ਆਉਂਦਾ ਹੈ? ਵੱਡੇ ਖੁਲਾਸੇ ਹੋ ਰਹੇ ਨੇ। ਦੱਸ ਦਈਏ ਕਿ ਹੁਣ ਕਿਹਾ ਜਾ ਰਿਹਾ ਹੈ ਕਿ ਇਸ ਅਮਨਦੀਪ ਬਰਖਾਸਤ ਕਾਂਸਟੇਬਲ ਦੀ ਇੱਕ ਕਰੋੜ ਪੈਂਤੀ ਲੱਖ ਦੀ ਪ੍ਰਾਪਰਟੀ ਨੂੰ ਸੀਜ਼ ਕਰ ਦਿੱਤਾ ਗਿਆ। ਜੇ ਗੱਲ ਕੀਤੀ ਜਾਵੇ ਤਾਂ ਇੱਕ ਲੱਖ ਦੀ ਘੜੀ ਗੁੱਟ ਤੇ ਬੰਨੀ ਹੁੰਦੀ ਹੈ, ਤਾਂ ਥਾਰ ਕਰਕੇ ਕਾਫੀ ਸੁਰਖੀਆਂ ਬਟੋਰੀਆਂ ਨੇ ਕਾਂਸਟੇਬਲ ਅਮਨਦੀਪ ਨੇ, ਜਿਸ ਦੇ ਉੱਤੇ ਪਿਛਲੇ ਦਿਨੀ ਵੀ ਸ਼ਿਕੰਜਾ ਕੱਸਿਆ ਗਿਆ ਸੀ। ਥਾਰ ਦੇ ਵਿੱਚੋਂ ਚਿੱਟਾ ਬਰਾਮਦ ਹੁੰਦਾ, ਤੇ ਉਸ ਤੋਂ ਬਾਅਦ ਲਗਾਤਾਰ ਪੁਲਿਸ ਤੇ ਚੱਕਰ ਕੱਟ ਰਹੀ ਹੈ, ਸਲਾਖਾਂ ਦੇ ਪਿੱਛੇ ਹੈ, ਪੁਲਿਸ ਦੀ ਹਿਰਾਸਤ ਦੇ ਵਿੱਚ ਹੈ। ਤਾਂ ਹੁਣ ਵਿਜੀਲੈਂਸ ਦੇ ਵੱਲੋਂ ਵੱਡੀ ਕਾਰਵਾਈ ਕਰਦਿਆਂ ਅਮਨਦੀਪ ਕੌਰ ਨੂੰ ਗ੍ਰਿਫਤਾਰ ਕੀਤਾ। ਦੱਸਦੀ ਹੈ ਕਿ ਹੁਣ ਅਮਨਦੀਪ ਦੀ, ਜੋ ਕਿ ਚਿੱਟਾ Queen ਦੇ ਨਾਮ ਦੇ ਨਾਲ ਮਸ਼ਹੂਰ ਹੈ, ਉਸ ਦੀ ਇੱਕ ਕਰੋੜ ਪੈਂਤੀ ਲੱਖ ਦੀ ਪ੍ਰਾਪਰਟੀ ਨੂੰ ਸੀਜ਼ ਕਰ ਦਿੱਤਾ ਗਿਆ। ਸੋ ਵੱਡੀ ਕਾਰਵਾਈ ਚਿੱਟਾ ਵੇਚਣ ਵਾਲੀ ਅਮਨਦੀਪ ਕੌਰ ਦੇ ਉੱਤੇ ਕੀਤੀ ਗਈ। ਕਰੋੜਾਂ ਤੋਂ ਵੱਧ ਖਰਚਾ ਕਰਦੀ ਸੀ। ਆਖਿਰਕਾਰ ਸਵਾਲ ਇਹੀ ਉੱਠ ਰਹੇ ਨੇ ਕਿ ਇੰਨੀ ਕਮਾਈ ਕਿੱਥੋਂ ਹੋ ਰਹੀ ਹੈ, ਜਿਸ ਨੂੰ ਲੈ ਕੇ ਇਹ ਵੀ ਕਿਹਾ ਜਾ ਰਿਹਾ ਕਿ ਹੁਣ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ। ਵੀ ਦੱਸਦੀ ਹੈ ਕਿ ਜੇ ਗੱਲ ਕੀਤੀ ਜਾਵੇ ਕਿ ਉਸਦੇ ਕੋਲ ਕਿੰਨੀ ਪ੍ਰਾਪਰਟੀ ਹੈ, ਸਾਰੀ ਡਿਟੇਲ ਤੁਹਾਨੂੰ ਦਵਾਂਗੇ ਕਿ ਇੱਕ ਕਰੋੜ ਪੈਂਤੀ ਲੱਖ ਜੋ ਜ਼ਬਤ ਹੁੰਦਾ ਇਸ ਦਾ, ਜਿਸ ਨੂੰ ਸੀਜ਼ ਕੀਤਾ ਗਿਆ, ਕੀ ਕਿਸ ਦੇ ਕੋਲ ਸੀ, ਉਹ ਵੀ ਸਾਰੀ ਜਾਣਕਾਰੀ ਤੁਹਾਨੂੰ ਦਿੰਦੇ ਆ ਕਿ ਜਾਇਦਾਦ ਜ਼ਮੀਨ ਵਿਰਾਟ ਗ੍ਰੀਨ ਬਠਿੰਡਾ ਦੇ ਵਿੱਚ, ਜਿਸ ਦੀ ਕੀਮਤ ਨੜਿੰਨਵੇਂ ਲੱਖ ਹੈ, ਦੋ ਸੌ ਸਤਾਰਾਂ ਵਰਗ ਗੱਜ ਅਤੇ ਪ੍ਰਾਪਰਟੀ ਜ਼ਮੀਨ ਡ੍ਰੀਮ ਸਿਟੀ।